ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ, ਜਦਕਿ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਲਈ ਵੱਡੇ ਪ੍ਰਬੰਧ ਕੀਤੇ ਨੇ, ਪਰ ਇਸ ਦੇ ਬਾਵਜੂਦ ਕਿਸਾਨਾਂ ਦਾ ਵੱਡਾ ਕਾਫਲਾ ਦਿੱਲੀ ਵੱਲ ਰਵਾਨਾ ਹੋ ਰਿਹਾ ਹੈ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਆਪਣੇ ਹੱਕਾਂ ਲਈ ਪਿੱਛੇ ਨਹੀਂ ਹਟਣਗੇ, ਕਿਸੇ ਵੀ ਕੀਮਤ ਤੇ ਇਸ ਪ੍ਰੋਟੈਸਟ ਦਾ ਹਿੱਸਾ ਬਣਨਗੇ। ਸਰਕਾਰ ਚਾਹੇ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਵੇ, ਉਹਨਾਂ ਨੂੰ ਰੋਕ ਨਹੀਂ ਸਕਦੀ।
ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਕੇਐਮ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਨੋਜਵਾਨ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ। ਅਸੀਂ ਜੇਸੀਬੀਆਂ ਤਾਂ ਲੈ ਕੇ ਜਾ ਰਹੇ ਹਾਂ, ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣੇ ਦਾ ਲਿੰਕ ਤੋੜਿਆ ਆ, ਥਾਂ ਥਾਂ ਤੋਂ ਬੈਰੀਕੇਡ ਕੀਤੀ ਆ, ਉਹ ਜਿਹੜੇ ਬੈਰੀਕੇਡ ਹਟਾ ਕੇ ਆਮ ਪਬਲਿਕ, ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ, ਲੋਕ ਖੱਜਲ ਖੁਆਰ ਹੋ ਰਹੇ ਨੇ, ਉਹ ਰਸਤੇ ਜਿਹੜੇ ਬਹਾਲ ਕਰਨ ਵਾਸਤੇ ਅਸੀਂ JCB ਲੈ ਕੇ ਜਾ ਰਹੇ ਹਾਂ, ਤਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਕਿੰਨੇ ਕੁ ਵੱਡੇ ਕਾਫਲੇ ਦੇ ਨਾਲ ਤੁਹਾਡੀ ਤਿਆਰੀ ਕੀਤੀ ਗਈ?
50 ਤੋਂ ਪਲੱਸ ਟਰਾਲੀਆਂ ਜਿਹੜੀਆਂ ਅਸੀਂ ਇਸ ਟਾਈਮ ਲੈ ਕੇ ਜਾ ਰਹੇ ਹਾਂ ਔਰ ਰੋਜ਼ ਦੇ ਰੋਜ਼ ਇਸੇ ਤਰ੍ਹਾਂ ਜਿਹੜੇ ਕਾਫਲੇ ਆ ਉਹ ਚੱਲਦੇ ਰਹਿਣਗੇ ਔਰ ਰੋਜ਼ ਦੇ ਰੋਜ਼ ਇਹ ਜਾਂਦੇ ਰਹਿਣਗੇ।
ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਨਾਲ ਮੀਟਿੰਗ ਚੱਲ ਰਹੀ ਚੰਡੀਗੜ੍ਹ ਦੇ ਵਿੱਚ ਤੇ ਉਹਨੂੰ ਕਿਵੇਂ ਵੇਖਦੇ, ਕੀ ਸਿੱਟਾ ਨਿਕਲਦਾ?
ਵਧੀਆ ਗੱਲ ਹੈ ਜੇ ਸਹੀ ਪੋਜ਼ਿਟਿਵ ਚੱਲ ਜੇ ਮੀਟਿੰਗ ਔਰ ਸਹੀ ਤਰੀਕੇ ਦੇ ਨਾਲ ਜਿਵੇਂ ਉਹ ਅੰਦੋਲਨ ਜਿਹੜਾ ਆ ਖਤਮ ਵੀ ਕਰ ਸਕਦੀ ਹੈ ਸਰਕਾਰ। ਸਰਕਾਰ ਚਾਹੇ ਤੇ ਮੀਟਿੰਗਾਂ 'ਚ ਹੀ ਹੱਲ ਆ, ਟੇਬਲ ਤੇ ਹੱਲ ਆ। ਟੇਬਲ ਤੇ ਅੱਜ ਵੀ ਹੱਲ ਹੋ ਸਕਦਾ ਤੇ ਕੱਲ੍ਹ ਵੀ ਹੋ ਸਕਦਾ, ਜਦੋਂ ਮਰਜ਼ੀ ਸਰਕਾਰ ਕਰ ਲੇ, ਹੱਲ ਤੇ ਟੇਬਲ ਤੇ ਨਿਕਲੂਗਾ।
ਅਗਰ ਹੱਲ ਨਹੀਂ ਨਿਕਲਦਾ ਤਾਂ ਸੰਘਰਸ਼ ਵੱਡਾ ਹੋ ਸਕਦਾ?
ਬਿਲਕੁਲ ਜੀ, ਸੰਘਰਸ਼ ਤੇ ਤੁਹਾਨੂੰ ਪਤਾ ਹੀ ਆ, ਸਿਖਰਾਂ ਤੇ ਇਸ ਵੇਲੇ ਲੱਖਾਂ ਹੀ ਲੋਕ ਬਾਰਡਰਾਂ ਤੇ ਜਾ ਕੇ ਬਹਿ ਗਏ ਨੇ ਔਰ ਜਿਹੜੇ ਹੋਰ ਵੀ ਜਾ ਰਹੇ ਨੇ, ਕੱਲ੍ਹ ਤੱਕ ਪਰਸੋਂ ਤੱਕ ਵੇਖੋ ਕਿੱਡੀ ਵੱਡੀ ਤਾਦਾਦ ਦੇ ਵਿੱਚ ਲੋਕ ਜਾ ਰਹੇ ਨੇ। ਇਸ ਕਰਕੇ ਧੜਾਧੜ ਲੋਕ ਬਾਰਡਰਾਂ ਤੇ ਕੂਚ ਕਰ ਰਹੇ।
ਤੇ ਬੈਰੀਕੇਡ ਕੀਤੀ ਗਈ ਹੈ ਰੋਕਣ ਦੇ ਲਈ, ਪਰ ਆਮ ਜਨਤਾ ਬੜੀ ਪਰੇਸ਼ਾਨ ਹੈ।
ਆਮ ਜਨਤਾ ਦੇ ਵਾਸਤੇ ਤੁਹਾਨੂੰ ਦੱਸਿਆ, ਅਸੀਂ ਮਸ਼ੀਨਾਂ ਲੈ ਕੇ ਜਾ ਰਹੇ ਹਾਂ, ਆਮ ਜਨਤਾ ਨੂੰ ਬਹਾਲ ਕਰਨ ਵਾਸਤੇ ਸਾਰਾ ਕੁਝ ਕਰ ਰਹੇ ਹਾਂ ਪ੍ਰਬੰਧ, ਇਹ ਆਮ ਜਨਤਾ ਦੇ ਰਸਤੇ ਖੁਲ੍ਹਾਉਣ ਵਾਸਤੇ ਜਾ ਰਹੇ ਹਾਂ।
ਮੈਂ ਸਵਿੰਦਰ ਸਿੰਘ ਵਡਾਲਾ, ਜ਼ਿਲ੍ਹਾ ਪ੍ਰਧਾਨ ਨੌਜਵਾਨ ਸੰਘਰਸ਼ ਕਮੇਟੀ। ਬਿਲਕੁਲ ਜੀ, ਤੁਹਾਨੂੰ ਦਿਖ ਨਹੀਂ ਡਿਆ ਜੀ, ਤਿਆਰੀ ਪੂਰੀ ਦੇ ਨਾਲ ਜਾ ਰਹੇ ਹਾਂ, ਮੂੰਹ ਤੋੜਵਾਂ ਜਵਾਬ ਦੇਵਾਂਗੇ ਸਰਕਾਰ ਨੂੰ, ਦਿੱਲੀ ਕੂਚ ਕਰਾਂਗੇ ਜੀ।
JCB ਲੈ ਕੇ ਜਾ ਰਹੇ ਹੋ?
JCB ਲੈ ਕੇ ਜਾ ਰਹੇ ਹਾਂ, ਸੰਗਲ ਲੈ ਕੇ ਜਾ ਰਹੇ ਹਾਂ, 150 ਹਾਰਸ ਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਹਾਂ। ਜਿਹੜਾ ਮੋਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਾਏ, ਉਹਨਾਂ ਨੂੰ ਤੋੜਨ ਲਈ ਬਿਲਕੁਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਹਾਂ ਜੀ।
ਸਰਕਾਰ ਆਪਣੇ ਵਾਅਦੇ ਤੋਂ ਮੁੱਕਰਦੀ ਪਈ ਹੈ। ਤੁਹਾਡੇ ਨਾਲ ਪਹਿਲਾਂ ਹੀ ਵਾਅਦੇ ਕੀਤੇ, ਪਹਿਲਾਂ ਵੀ ਅੰਦੋਲਨ ਚੱਲਿਆ, ਪਰ ਉਹ ਆਪਣੇ ਵਾਅਦੇ ਤੇ ਖਰੇ ਨਹੀਂ ਉਤਰੇ। ਸੋ ਇਸ ਵਾਰ ਦੂਜੀ ਵਾਰ ਤਿਆਰੀ ਕੀਤੀ ਗਈ ਹੈ।
ਬਿਲਕੁਲ ਜੀ, ਜਿਹੜੀ ਵੀ ਸਰਕਾਰ ਆਉਂਦੀ ਆ ਉਹ ਕਿਸਾਨਾਂ ਨੂੰ ਹੀ ਖਾਣ ਵਾਸਤੇ ਆਉਂਦੀ ਆ ਤੇ ਅਡਾਨੀਆਂ ਅੰਬਾਨੀਆਂ ਦੇ ਘਰ ਭਰਨ ਵਾਸਤੇ ਆਉਂਦੀ ਆ। ਵੱਡੇ ਵੱਡਿਆਂ ਦੇ ਦੂਜਾ ਮਰਾ ਕਰਜ਼ ਮਾਫ ਕਰ ਰਹੀ ਆ ਤੇ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ। ਵੇਖੋ ਤੁਸੀਂ, ਇਹਨਾਂ ਨੇ ਹਰਿਆਣੇ ਦੇ ਉੱਤੇ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਬਣਾ ਦਿੱਤਾ ਆ। ਕੀ ਅਸੀਂ ਪ੍ਰਧਾਨ ਮੰਤਰੀ ਨੂੰ ਨਹੀਂ ਮਿਲ ਸਕਦੇ? ਸਾਡੀਆਂ ਹੀ ਵੋਟਾਂ ਨਾਲ ਪ੍ਰਧਾਨ ਮੰਤਰੀ ਬਣਿਆ ਤਾਂ ਸਾਨੂੰ ਹੀ ਮਿਲਣ ਤੋਂ ਰੋਕਿਆ ਜਾ ਰਿਹਾ ਆ।
ਕਿੰਨੀ ਕੁ ਤਿਆਰੀ ਕੀਤੀ?
ਬਿਲਕੁਲ ਜੀ, ਤੁਹਾਡੇ ਸਾਹਮਣੇ ਤਿਆਰੀ ਜੀ, ਵੇਖੋ ਜੀ, ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ। ਨੌਜਵਾਨ ਸੰਘਰਸ਼ ਕਮੇਟੀ ਵੱਲੋਂ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ ਤੇ ਪੂਰੇ ਜੋਸ਼ ਜੋਸ਼ ਨਾਲ ਜਾ ਰਹੇ ਆ ਜੀ।